ਅੱਜ ਜਿਹੜੀ ਅੱਤ ਲੱਗੀ ਹੋ ਜਾਂ ਕਰੇ ਅੱਜ ਸ਼ਾਮੀ 7:00 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਰਾਜਪੁਰਾ ਅੰਬਾਲਾ ਰੋਡ ਤੇ ਗੜਾਉਨ ਏਰੀਏ ਦੇ ਵਿੱਚ ਇੱਕ ਭਿਆਨਕ ਅੱਗ ਲੱਗੀ ਹੋਈ ਆ ਤੇ ਮੈਂ ਨਾਲ ਦੀ ਨਾਲ ਆਪਣੇ ਜਿਹੜੇ ਸੀਗੇ ਫਾਇਰ ਸਾਡੇ ਅਫਸਰ ਉਹਨਾਂ ਨੂੰ ਸੂਚਿਤ ਕੀਤਾ ਉਹ ਇੱਥੇ ਪਹੁੰਚ ਕੇ ਤੇ ਨਾਲ ਦੀ ਨਾਲ ਮੈਂ ਵੀ ਮੌਕੇ ਤੇ ਪਹੁੰਚ ਗਿਆ ਮੇਰਾ ਸਟਾਫ ਸਾਰਾ ਚੌਧਰੀ ਸਾਹਿਬ ਸਾਡੇ ਫਾਇਰ ਅਫਸਰ ਤੇ ਇੱਥੇ ਆ ਕੇ ਅਸੀਂ ਦੇਖਿਆ ਜਦੋਂ ਵੀ ਅੱਗ ਬੜੀ ਭਿਆਨਕ ਹੈਗੀ ਆ ਤੇ ਅਸੀਂ ਫਿਰ ਨਾਲ ਦੀਆਂ ਕਮੇਟੀਆਂ ਨੂੰ ਵੀ ਸੂਚਿਤ ਕੀਤਾ ਉੱਥੋਂ ਗੱਡੀਆਂ ਮੁਗਵਾਈਆਂ ਮਹਾਲੀ ਤੋਂ ਫਤੇਗੜ ਸਾਹਿਬ ਤੋਂ ਸਮਾਣੇ ਤੋਂ ਪਿਆਲੇ ਤੋਂ ਇਸੇ ਤਰ੍ਹਾਂ ਸੀਲ ਫੈਕਟਰੀ ਤੋਂ ਤੇ ਥਰਮਲ ਪਲਾਂਟ ਤੋਂ ਇਤੋਂ ਆਲੇ-ਦੁਆਲੇ ਹੋਰ ਵੀ ਕਈ ਸ਼ਹਿਰਾਂ ਤੋਂ ਗੱਡੀਆਂ ਲਾਪੇ ਤੋਂ ਤੇ ਉੱਥੋਂ ਸਾਡੀਆਂ ਗੱਡੀਆਂ ਇੱਥੇ ਪਹੁੰਚੀਆਂ ਜੀ ਇਹਨੇ 15 ਕੋ ਗੱਡੀਆਂ ਉਹਨੇ ਇਸ ਟਾਈਮ ਜਿਹੜੀਆਂ ਹੈਗੀਆਂ ਉਹ ਕੰਮ ਤੇ ਲੱਗੀਆਂ ਹੋਈਆਂ ਨੇ ਹੈਗੀਆਂ ਤੇ ਅੱਗ ਬੜੀ ਭਿਆਨਕ ਹੈ ਇਹ ਕਾਫੀ ਜਿਹੜਾ ਮਾਲੀ ਨੁਕਸਾਨ ਹੈ ਉਹ ਕਾਫੀ ਹੋਇਆ ਹੈ ਤੇ ਇਹਦੇ ਨਾਲ ਹੀ ਇੱਕ ਚਲੋ ਜੋ ਥੋੜਾ ਜਿਹਾ ਪ੍ਰਮਾਤਮਾ ਨੇ ਮਿਹਰ ਰੱਖੀ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ ਤੇ ਮਾਲੀ ਨੁਕਸਾਨ ਦਾ ਚਲੋ ਜੋ ਹੋਇਆ ਤਾਂ ਉਹ ਹੈ ਹੀ ਹੈ ਤੇ ਇਹਦੇ ਨਾਲ ਹੀ ਸਾਰਾ ਪ੍ਰਸ਼ਾਸਨ ਹੈ ਜਿਹੜਾ ਉਹ ਮੇਰੇ ਨਾਲ ਆਨਲਾਈਨ ਜੁੜਿਆ ਹੋਇਆ ਹੈ ਪਲ-ਪਲ ਦੀ ਖਬਰ ਏਡੀਸੀ ਮੈਡਮ ਐਸਟੀ ਇੰਸਾਫ ਉਹ ਪਲ-ਪਲ ਦੀ ਖਬਰ ਮੇਰੇ ਤੋਂ ਆਨਲਾਈਨ ਦੇ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਹੈ ਜਿਹੜਾ ਉਹ ਆਪਣਾ ਕੰਮ ਉੱਤੇ ਲੱਗਿਆ ਹੋਇਆ ਤੇ ਅਸੀਂ ਇੱਥੇ ਸਾਰਾ ਜਿਹੜਾ ਸਾਡੇ ਫਾਇਰ ਅਫਸਰ ਵੱਖ-ਵੱਖ ਸ਼ਹਿਰਾਂ ਤੋਂ ਆਏ ਨੇ ਫਾਇਰਮੈਨ ਉਹ ਬੜੀ ਤੰਦਹੀ ਨਾਲ ਅੱਗ ਬੁਝਾ ਰਹੇ ਨੇ ਤੇ ਨਾਲ ਹੀ ਸ਼ਾਸਤਨਾਮ ਜੀ ਗ੍ਰੀਨ ਫੋਰਸ ਜਿਹੜੀ ਹੈਗੀ ਹੈ ਇਹਨਾਂ ਨੇ ਵੀ ਬੜੀ ਤੰਦਹੀ ਦੇ ਨਾਲ ਇਹ ਕੰਮ ਤੇ ਲੱਗੇ ਹੋਏ ਨੇ ਅਸੀਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ ਪ੍ਰਸ਼ਾਸਨ ਵੱਲੋਂ ਸੋ ਅਸੀਂ ਪਰਮਾਤਮਾ ਅੱਗੇ ਹੀ ਕਰਦੇ ਹਾਂ ਕਿ ਅੱਗ ਤੇ ਜਲਦੀ ਕਾਬੂ ਪਾਇਆ ਜਾਵੇ ਪਾਇਆ ਜਾ ਸਕੇ ਸਾਨੂੰ ਬਲ ਬਖਸ਼ਣ ਤੇ ਬਾਕੀ ਸਾਡੇ ਜਿਹੜੇ ਬੰਦੇ ਆ ਉਹ ਕੰਮ 'ਤੇ ਲੱਗੇ ਹੋਏ ਨੇ ਤੇ ਮੈਂ ਅਪੀਲ ਜਿਹੜੇ ਹੈਗੇ ਸਾਡੇ ਇੰਡਸਟਰੀ ਲਿਸਟ ਜਾਂ ਹੋਰ ਸ਼ੌਪਕੀਪਰ ਜਿਹੜੇ ਸਾਡੇ ਸ਼ਹਿਰੀ ਕਾਰੋਬਾਰੀ ਉਹਨਾਂ ਨੂੰ ਇਹ ਵੀ ਅਪੀਲ ਕਰੂੰਗਾ ਕਿ ਉਹ ਵੀ ਥੋੜਾ ਜਿਆ ਧਿਆਨ ਰੱਖਣ ਤੇ ਆਪਣੇ ਜਿਹੜੇ ਫਾਇਰ ਇਕਵਿਪਮੈਂਟ ਨੇ ਉਹਨਾਂ ਨੂੰ ਉੱਥੇ ਸਹੀ ਤਰ੍ਹਾਂ ਰੱਖਣ ਤਾਂ ਜੋ ਜੇ ਜਦੋਂ ਥੋੜੀ ਅੱਗ ਹੁੰਦੀ ਹੈ ਮੌਕੇ ਤੇ ਉਹ ਥੋੜੀ ਉਹਦੇ ਨਾਲ ਹੀ એનર્ਜੀ ਦੇ ਨਾਲ ਹੀ ਉਹ ਅਸੀਂ ਕਾਬੂ ਪਾ ਸਕਦੇ ਆ ਤੇ ਤੁਰੰਤ ਜਿਹੜੀ ਹੈਗੀ ਹੈ ਜੇ ਉਹਨਾਂ ਦੇ ਜਿਹੜੇ ਫਾਇਰ ਇਕਵਿਪਮੈਂਟ ਨੇ ਉਹ ਜੋਸਤ ਦਰਸਤ ਹੋਣਗੇ ਤਾਂ ਅਸੀਂ ਮੌਕੇ ਤੇ ਛੋਟੀ ਅੱਗ ਨੂੰ ਵੀ ਥੋੜੇ ਸਮੇਂ ਵਿੱਚ ਹੀ ਕਾਬੂ ਪਾ ਲਵਾਂਗੇ ਸੋ ਜਿਹੜੀ ਇਹ ਆਕੇ ਲੱਗੀ ਹੈ ਜੀ ਇਹਦਾ ਕੋਈ ਕਾਰਨ ਦਾ ਪਤਾ ਲੱਗਿਆ ਜੀ ਕਾਰਨ ਦੇਖੋ ਫਿਲਹਾਲ ਤਾਂ ਅਸੀਂ ਅੱਗ ਬੁਝਾਉਣ 'ਚ ਲੱਗੇ ਹਾਂ ਸਾਡਾ ਪਹਿਲਾ ਜਿਹੜਾ ਹੈਗਾ ਪੰਤ ਉਹ ਅੱਗ ਬੁਝਾਉਂਦਾ ਹੈਗਾ ਤੇ ਬਾਕੀ ਕਾਰਨ ਉਹਦੇ ਬਾਅਦ ਚ ਪਤਾ ਕਰਾਂਗੇ ਸਿਗ ਜੀ ਉਹਨਾਂ ਨੇ ਕੋ ਦੱਸਿਆ ਜੀ ਸਕਿਉਰਟੀ ਵਾਲਾ ਉਹ ਥੋੜਾ ਜਿਹਾ ਡਿਪਰੈਸ਼ਨ ਜੇ ਅੰਡਰ ਪ੍ਰੈਸ਼ਰ ਜੇ ਹੋ ਗਿਆ ਤੇ ਉਹ ਚਲਾ ਗਿਆ ਉਹਨੂੰ ਉਨ ਲੈ ਕੇ ਸ਼ਾਇਦ ਮੈਡੀਕਲ ਸਹਾਤਾ ਵੀ ਉਹਨੂੰ ਕੋਈ ਮਾੜੀ ਮੋਟੀ ਹੈ ਪਰ ਉਹ ਬਾਹਰ ਸੀ ਉਹਦੇ ਕੋਈ ਇੰਜਰੀ ਕੋਈ ਨਹੀਂ ਹੈਗੀ ਮੇਰੇ ਖਿਆਲੋਂ ਵੈਸੇ ਹੀ ਅੱਗ ਲੱਗਣ ਕਰਕੇ ਥੋੜਾ ਜਿਹਾ ਉਹ ਮਾਨਸਿਕ ਤੌਰ ਤੇ ਦਬਾਅ ਚ ਆ ਗਿਆ ਤੇ ਉਹਦਾ ਬਾਕੀ ਉਹ ਅਜੇ ਉਹ ਕੁਝ ਵੀ ਦੱਸਿਆ ਨਹੀਂ ਉਹਨਾਂ ਨੇ ਇਹਦੀ ਜਾਂਚ ਬਾਅਦ ਚ ਕਰਾਂਗੇ ਪਹਿਲਾ ਕੰਮ ਸਾਡਾ ਅੱਗ ਤੇ ਕਫੋ ਇਹੋ ਸਭ ਜਿਹੜੇ ਇਸ ਦਾ ਵੇਰਾ ਹਾਊਸ ਹੈ ਤੇ ਅਗਰ ਫ੍ਰਿਜ ਏਸੀ ਵਗੈਰਾ ਹੋਣਗੇ ਤੇ ਅੱਜ ਕੱਲ ਜਿਹੜੇ ਫ੍ਰਿਜ ਏਸੀ ਹੈਗੇ ਇਹਨਾਂ ਦੇ ਵਿੱਚ ਫਲੇਮੇਬਲ ਫਲੇਮੇਬਲ ਕਿਹਦਾ ਹੁੰਦੀ ਹੈ ਸਾਰੀਆਂ ਫਲੇਮੇਬਲ ਕਿਹਦਾ ਹੋ ਸਕਦਾ ਕਿ ਉਹਦੇ ਕਰਕੇ ਅੱਗ ਲੱਗੀ ਹੋ। ਹਾਂ ਉਹਦੇ ਕਰਕੇ ਹੀ ਹੋ ਸਕਦਾ ਇਹ ਤਾਂ ਬਾਅਦ ਚ ਹੁਣ ਜਦੋਂ ਜਾਂਚ ਕਰਾਂਗੇ ਉਦੋਂ ਪਤਾ ਲੱਗੇ ਤੇ ਅੱਗ 'ਚ ਕਾਬੂ ਪਾਉਣ 'ਚ ਵੀ ਤਾਂ ਹੀ ਮੁਸ਼ਕਲ ਆ ਰਹੀ ਹੈ ਕਿ ਜਿਹੜੀ ਇਹਦੀ ਪੈਕਿੰਗ ਹੈ ਉਹ ਵੀ ਥਰਮੋਕੋਲ ਦੀ ਹੁੰਦੀ ਹੈ ਬਾਹਰ ਗੱਤੇ ਦੀ ਪੈ ਕੇ ਕੇ ਅੰਦਰ ਉਹ ਥਰਮੋਕੋਲ ਦੀ ਹੈ ਤੇ ਉਦੋਂ ਅੱਗੇ ਵੀ ਇਹਦਾ ਜਿਹੜਾ ਹੈਗਾ ਪਲਾਸਟਿਕ ਵਗੈਰਾ ਚਲਣਸ਼ੀਲ ਮਟੀਰੀ ਜਿਹੜਾ ਆਪਣਾ ਉਹ ਹੈਗਾ ਤੇ ਗੈਸਾਂ ਵੀ ਜਦੋਂ ਫਟਦੀਆਂ ਨੇ ਤੇ ਜਦੋਂ ਉਹਦਾ ਸਿਲੰਡਰ ਫਟਦਾ ਫ੍ਰਿਜ ਦਾ ਤੇ ਉਹ ਗੈਸ ਨਾਲ ਵੀ ਉਹਦਾ ਜਾਦਾ ਅੱਗ ਲੱਗ ਰਹੀ ਹੈ ਇਸੇ ਕਰਕੇ ਸਾਨੂੰ ਥੋੜੀ ਜੀ ਮੁਸ਼ਕਲ ਆ ਰਹੀ ਹੈ ਅੱਜ ਤੇ ਕਾਪੂ ਕਾਣ ਦੇ। थैंक यू। ਇਹ ਅੱਜ ਸਾਡੇ ਮਾਨਯੋਗ ਐਮਐਲਏ ਸਾਊਥ ਦਾ ਫੋਨ ਆਇਆ 7:00 ਵਜੇ ਵੀ ਵਿਕਾਸ ਉੱਤੇ ਅੱਗ ਲੱਗੀ ਹੈ ਨਾਲ ਦੀ ਅਸੀਂ ਜੀਓ ਸਾਹਿਬ ਪਹੁੰਚੇ ਮੌਕੇ ਤੇ ਤੇ ਸਾਰੇ ਅਫਸਰਾਂ ਨੂੰ ਸੂਚਿਤ ਕੀਤਾ ਗਿਆ। ਤੇ ਆ ਕੇ ਦੇਖਿਆ ਵੀ ਅੱਗ ਲੱਗੀ ਜੀ ਕਾਫੀ ਨੇੜੇ ਤੇਰੇ ਕਮੇਟੀ ਗੱਡੀਆਂ ਬਲਾਈਆਂ ਤੇ ਜਾ ਕੇ ਆਗੇ ਜੇ ਹੁਣ ਜਾ ਕੇ ਕੰਟਰੋਲ ਹੋਇਆ ਸਾਨੂੰ 4 ਘੰਟੇ ਹੋ ਗਏ ਇਸ ਕੰਮ ਨੂੰ ਆਗੇ ਨੂੰ ਰੋਕ ਦੇ ਹੋਏ। ਬਸ ਇਹ ਬਹੁਤ ਮਤਬਾਗੀ ਘਟਨਾ ਹੋਈ ਹੈ। ਅਸੀਂ ਚਲੋ ਜੀ ਸਾਰੇ ਚੈੱਕ ਕਰਾਂਗੇ ਕਿ ਆਹ ਕੀ ਕਾਰਨ ਹੈ। ਅਲੀ ਕੋਈ ਵੀ ਦਾ ਪਤਾ ਨਹੀਂ ਲੱਗ ਰਿਹਾ ਅੱਜ ਸਾਡਾ ਮੇਨ ਜਿਹੜਾ ਮੰਤਵ ਹੈ ਅੱਗ ਬੁਝਾਉਂਦੇ ਆ। ਠੀਕ ਹੈ। ਉਹਾਂ ਜਿਹੜੀ ਅੱਗ ਲੱਗੀ ਉਹਦੇ ਬਾਰੇ ਚੰਗਾ ਅੱਜ ਬੜੀ ਇਹ ਮੰਨਪਕੀ ਘਟਨਾ ਵਾਪਰੀ ਹੈ ਇਹਦਾ ਗਡਾਮ ਸੀਗੇ ਜਿਹੜਾ ਆਪਣਾ ਗੋਦਰੇਜ ਕੰਪਨੀ ਦਾ ਗਡਾਮ ਸੀਗਾ ਉਰੇ ਤੇ ਬੜਾ ਵਿੱਚ ਕਾਫੀ ਮਾਲ ਸੀਗਾ ਭਰਿਆ ਪਿਆ ਸਾਰਾ ਗਡਾਮ ਅੰਦਰ ਏਸੀ ਫ੍ਰਿਜਾਂ ਹੋਰ ਸਭੀ ਸਮਾਨ ਜਿਹੜਾ ਜੋ ਜਿਹੜਾ ਸਮਾਨ ਵਾਰ ਪ੍ਰੋਡਕਟਰ ਨੇ ਇਹ ਤੋਂ ਸਪਲਾਈ ਕਰਦੇ ਆ ਤੇ ਅੱਜ ਸ਼ਾਮੇ ਕਰੀਬ ਕੋਈ 7 ਵਜੇ ਦੇ ਆਸ-ਪਾਸ ਤੇ ਅੱਗ ਲੱਗੀ ਆ ਉਦੋਂ ਸੂਚਨਾ ਮਿਲਨ ਤੇ ਫਿਰ ਸਾਡੇ ਫਾਇਰ ਬ੍ਰਿਗੇਡ ਦੇ ਸਾਰੇ ਜਵਾਨ ਤਿੰਨੇ ਗੱਡੀਆਂ ਸਾਡੀ ਫਾਇਰ ਬ੍ਰੀਡ ਦੀਆਂ ਅਸੀਂ ਉਹ ਭੇਜੀਆਂ ਸਨ ਨਾਲ ਦੇ ਨਾਲ ਸਿਆਪੇ ਆ ਗਏ ਤੇ ਮੈਂ ਵੀ ਆ ਪਹੁੰਚ ਗਿਆ ਇੱਥੇ ਸਾਡੇ ਕਾਰਜ ਸਦਕ ਅਫਸਰ ਤੇ ਉਹ ਪਹੁੰਚ ਕੇ ਬੱਟੀ ਸਾਹਿਬ ਵੀ ਵਿਕਾਸ ਚੌਧਰੀ ਪਹੁੰਚ ਗਿਆ ਇੱਥੇ ਤੇ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਸਾਨੂੰ ਸਹਿਯੋਗ ਦਿੱਤਾ ਇਸ਼ਾਸ ਤਨਾਮ ਗ੍ਰੀਨ ਐਸ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਸਾਡੇ ਨੌਜਵਾਨ ਖੜੇ ਆ ਇਹਨਾਂ ਨੂੰ ਜਦੋਂ ਮੈਸੇਜ ਲੱਗਿਆ ਇਹਨਾਂ ਨੂੰ ਇਹ ਵਿਚਾਰੇ ਬਿਨਾਂ ਕਿਸੇ ਦੇ ਆਪਣਾ ਕੰਮ ਕੋਲ ਛੱਡ ਕੇ ਸਾਰੇ ਬੜੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਿਆ ਤੇ ਜਿੱਥੇ ਸਾਡੇ ਕਰਮਚਾਰੀਆਂ ਨੇ ਬੜੀ ਹਿੰਮਤ ਨਾਲ ਜਿਹੜਾ ਹੈਗਾ ਅਗਰ ਦੇ ਕਾਬੂ ਪਾਉਣ ਦਾ ਜਿਹੜਾ ਆਪਣਾ ਉਫਰਾਲਾ ਕਰ ਰਿਹਾ ਉਸ ਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਕਿ ਅਸੀਂ ਇੱਥੇ ਪਹੁੰਚ ਕੇ ਅਸੀਂ ਜਿਹੜਾ ਕਿਤਾ ਪਟਿਆਲੇ ਤੋਂ ਦੋ ਗੱਡੀਆਂ ਮੰਗਾਈਆਂ ਸਾਡੇ ਇੱਥੋਂ ਥਰਮਲ ਪਲਾਂਟ ਤੋਂ ਗੱਡੀ ਆਈ ਸਾਡੇ ਜਿਹੜੇ ਸੀਲ ਫੈਕਟਰੀ ਹੈਗੀ ਇੱਥੋਂ ਗੱਡੀ ਆਈ ਸਰਾਂ ਤੋਂ ਗੱਡੀ ਮੰਗਾਈ ਅਸੀਂ ਜੀਰਗਪੁਰ ਤੋਂ ਗੱਡੀ ਮੰਗਾਈ ਤੇ ਇਸ ਤਰੀਕੇ ਦੇ ਨਾਲ ਇੱਕ ਸਮਾਨੇ ਤੋਂ ਵੀ ਗੱਡੀ ਸ਼ਹਿਰ ਪਹੁੰਚ ਗਈ ਉਹ ਵੀ ਮਤਲਬ ਅਸੀਂ ਕੋਈ ਰਿਸਕ ਨਹੀਂ ਲਿਆ ਵੀ ਕਿਤੇ ਤਰੀਕੇ ਨਾਲ ਜਿਹੜਾ ਇੱਥੇ ਅਸੀਂ ਕੋਈ ਚਟਲਮਟ ਛੱਡਦੀਏ ਤਾਂ ਸਾਨੂੰ ਜਿਹੜਾ ਕਾਫੀ ਸਮਾਂ ਹੋ ਗਿਆ ਇਸ ਮੇਰ ਕਰ ਕਬ ਇਸ ਦਸਤ ਤੋਂ ਜਿਆਦਾ ਟਾਈਮ ਹੋ ਚੁੱਕਾ ਹੈ ਹੁਣ ਤੇ ਪੌਣੇ ਦਸ ਤੇ ਮਤਲਬ ਇਹ ਇਸ ਟਾਈਮ ਮਤਲਬ ਹੁਣ ਸਾਨੂੰ ਕੁਝ ਲੱਗ ਰਿਹਾ ਵੀ ਕੁਝ ਜਿਹੜਾ ਹੈਗਾ ਇਹ ਕਾਬੂ ਪਾ ਗਿਆ ਹੁਣ ਗੱਡੀਆਂ ਖਾਲੀ ਹੋ ਗਈਆਂ ਸੀ ਪੰਜ ਛੇ ਗੱਡੀਆਂ ਪਾਣੀ ਲੈਣ ਵਾਸਤੇ ਦੁਬਾਰਾ ਗਈਆਂ ਨੇ ਤੇ ਮੈਂ ਧੰਨਵਾਦ ਕਰਾਂਗਾ ਨਗਰ ਕੌਂਸਲ ਵੱਲੋਂ ਔਰ ਪੂਰੇ ਸ਼ਹਿਰ ਨਿਵਾਸੀਆਂ ਵੱਲੋਂ ਜਿਹੜੇ ਸਾਡੇ ਨੌਜਵਾਨ ਖੜੇ ਆ ਸ਼ਾਸਤਰਾਮ ਐਸ ਵੈਲਫੇਅਰ ਐਸੋਸੀਏਸ਼ਨ ਦੇ ਜਿਹੜੇ ਨੌਜਵਾਨ ਨੇ ਕਿ ਬੜਿਆ ਵਧੀਆ ਸਮਾਜਿਕ ਕੰਮ ਇਹਨਾਂ ਨੇ ਅੱਜ ਕੀਤਾ ਇੱਥੇ ਆ ਕੇ ਤੇ ਅਸੀਂ ਨਗਰ ਕੌਂਸਲ ਵੱਲੋਂ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਸਤਿਕਾਰ ਕਰਾਂਗੇ ਉਹਨਾਂ ਦਾ ਮਾਣ ਕਰਾਂਗੇ ਔਰ ਪਰਮਾਤਵਾ ਨਾ ਕਰੇ ਜੇ ਫੇਰ ਕਦੀ ਕਿਹਦੇ ਅਜਿਹੀ ਜੀ ਜੋ ਲੋੜ ਪੈਂਦੀ ਹੈ ਤੇ ਅਸੀਂ ਜਰੂਰ ਉਹਨਾਂ ਨੂੰ ਸੇਵਾ ਦਾ ਫਿਰ ਮੌਕਾ ਦੇ। ਅਧਿਕਾਰੀ ਜੀ ਅੱਗੇ ਲੱਗਣ ਦਾ ਕੋਈ ਕਾਰਨ ਸਾਹਮਣੇ ਆਇਆ? ਦੇਖੋ ਜਿਹੜੇ ਹੁਣ ਕੰਪਨੀ ਦੇ ਅਧਿਕਾਰੀ ਨੇ ਉਹ ਤਾਂ ਕਹਿ ਰਹੇ ਨੇ ਵੀ ਜਿਹੜੀ ਸਪਾਰਕ ਵਾਲੀ ਕੋਈ ਸੁਭਾਵਨਾ ਹੈ ਨਹੀਂ ਇਹ ਰੱਬ ਜਾਣੇ ਬਾਕੀ ਜੋ ਪਹਿਲਾਂ ਸੀ ਗੱਲ ਸੁਣੀ ਹੈ ਉਹ ਕਹਿੰਦੇ ਸਪਾਰਕਿੰਗ ਕਰਕੇ ਅੱਗ ਲੱਗੀ ਆ ਕਿਉਂਕਿ ਦੇਖੋ ਸਾਰੀਆਂ ਫੈਕਟਰੀਆਂ ਨੇ ਇੱਥੇ ਕੋਈ ਸੇਫ ਜ਼ੋਨ ਹੈ ਕੋਈ ਇਹਦੀ ਕੋਈ ਬੰਦਾ ਬਾਹਰੋਂ ਜੱਲੀ ਅਲੀ ਅੰਦਰ ਆ ਜਾਵੇ ਇੱਥੇ ਕਾਫੀ ਦੂਰ ਦੂਰ ਤੱਕ ਸ਼ੈੱਡ ਬਣੇ ਨੇ ਉਹ ਪੂਰੇ ਜਿਹੜੇ ਮਤਲਬ ਜਿਹੜੇ ਮਾਡਰਨ ਤਰੀਕਾ ਹੈਗਾ ਉਸ ਤਰੀਕੇ ਨਾਲ ਜਿਹੜੇ ਜਿਹੜੇ ਸ਼ੈੱਡ ਬਣੇ ਨੇ ਤਾਂ ਪਾਣੀ ਵੀ ਕਾਫੀ ਸੀਗਾ 1.5 ਲੱਖ ਲੀਟਰ ਪਾਣੀ ਨਾਲ ਹੋਰ ਜਿੰਨੀ ਸੀਗਾ ਉਹ ਪਾਣੀ ਨੇ ਵੀ ਕਾਫੀ ਸਾਨੂੰ ਸ਼ੋਕ ਕੀਤਾ ਜੇ ਨਾ ਫਾਇਰ ਬ੍ਰਿਗੇਡ ਨੇ ਇਥੋਂ ਪੰਪ ਕਰਕੇ ਜਿਹੜਾ ਪਾਣੀ ਸਿੱਟਿਆ ਜਾ ਕੇ ਬਾਕੀ ਚਲੋ ਹੁਣ ਜਦੋਂ ਕੋਈ ਚੀਜ਼ ਐਸੀ ਵੱਡੀ ਘਟਨਾ ਹੋ ਜਾਂਦੀ ਹੈ ਤੇ ਸੰਦਾ ਬਹੁਤ ਵੱਡਾ ਹੋਇਆ ਕਰੋੜਾਂ ਦਾ ਨੁਕਸਾਨ ਹੋਇਆ ਇਹਦੇ ਵਿੱਚ ਪਰ ਚਲੋ ਡਿਊਟੀ ਜਿਹੜੀ ਹੈਗੀ ਉਹ ਸਭ ਨੇ ਕਰਨੀ ਹੁੰਦੀ ਆਪਣੀ ਕਿਹ ਚੀਜ਼ ਸਾਡੇ ਵਾਸਤੇ ਹੁੰਦੀਆਂ ਨੇ ਕੁਦਰਤੀ ਗੱਲਾਂ ਨੇ ਅਗਰ ਲੱਗੀ ਤਾਂ ਅਫਸੋਸ ਰਹੇਗਾ ਸਾਨੂੰ ਜਿੰਨਾਂ ਦਾ ਵੀ ਇਨਸਾਨ ਹੋਇਆ ਜੇ ਜਿਹੜੀ ਆਖ ਲੱਗੀ ਹੈ ਤੇ ਕਿੰਨੇ ਕੀ ਆਪਾਂ ਮੁਸੱਕਰ ਕਰਨੀ ਪਈ ਹੈ ਇਹਨੂੰ ਕਾਬੂ ਕਰਨ ਦੇ ਇਸ ਨੂੰ 6:50 ਤੇ ਰਾਜਪੁਰਾ ਫਾਇਰ ਗਿਟਚ ਕਾਲ ਆਈ ਸੀ। ਉਸੇ ਟਾਈਮ ਅਸੀਂ ਦੋ ਗੱਡੀਆਂ ਰਵਾਨਾ ਕਰਤੀਆਂ। ਅੱਗ ਦੇਖਿਆ ਜਿਆਦਾ ਸੀ। ਜੀਰਕਪੁਰ, ਪਟਿਆਲਾ, ਯੂ ਐਸ ਐਮ ਨੇ ਸਮਾਣਾ, ਪਤਨਾ ਸਾਰੇ ਕਿਤੇ ਫੋਨ ਕਰਤੇ ਔਰ ਅਸੀਂ ਪ੍ਰਧਾਨ ਜੀ ਨਾਲ ਸੀਗੇ ਸਾਰੀ ਟੀਮ ਸਾਡੀ ਮੌਕੇ ਤੇ ਪਹੁੰਚ ਗਈ ਔਰ ਅੱਗੇ ਨੂੰ ਕੰਟਰੋਲ ਕਰਨ 'ਚ ਦੋ ਤਿੰਨ ਘੰਟੇ ਲੱਗੇ। ਕਿੰਨੀਆਂ ਗੱਡੀਆਂ ਆਈਆਂ ਜੀ ਇੱਥੇ? ਸਾਡੇ ਕੋਲ ਕਿਰਪਾ ਕਰਕੇ 10-12 ਗੱਡੀਆਂ ਆ ਗਈਆਂ। ਦੇਖੋ ਜਿੱਥੋਂ ਜੀਰਕਪੁਰ, ਪਟਿਆਲਾ ਅ ਚਰਾਂਦੇ, ਸਮਾਣਾ, ਜੋ ਰਾਜਪੁਰੇ ਦੀਆਂ ਸੀਲ ਕੈਮੀਕਲ, ਨਾਬਾ, ਜੀਰਕਪੁਰ ਕਹੇਗਾ ਸਰ ਕੁਝ ਅੱਗੇ ਲੱਗਣ ਦਾ ਕਾਰਨ ਪਤਾ ਲੱਗਿਆ ਜੀ ਇਹਦਾ ਇਹ ਹੁਣ ਬਾਅਦ ਚ ਦੇ ਦੇ ਜੀ ਐਸ ਜੀ ਸਕਿਉਰਟੀ ਗਾਰਡ ਵਗੈਰਾ ਸੀ ਜੀ ਉਹਨਾਂ ਨੂੰ ਸਕਿਉਰਟੀ ਗਾਰਡ ਸੀਗਾ ਕੋਈ ਉਸ ਨੂੰ ਪਤਾ ਲੱਗਾ ਉਹਨਾਂ ਕਾਫੀ ਦੇਰ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਜਦੋਂ ਨੇ ਕਾਲ ਕੀਤੀ ਫਿਰ ਅਸੀਂ ਨਾਲ ਦੀ ਨਾਲ ਆ ਗਏ ਨਾਲ ਦੀ ਨਾਲ ਆ ਗਏ ਅੰਦਰ ਕੋਈ ਕੰਪਨੀ ਦਾ ਸਟਾਫ ਚੋ ਵੀ ਸੀਗਾ ਨਹੀਂ ਸਟਾਫ ਕੋਈ ਨਹੀਂ ਸੀ ਚੌਕੀਦਾਰੀ ਸੀਗਾ ਜੀ ਉਹ ਸਾਬ ਨੇ ਫੋਨ ਕੀਤਾ ਵੀ ਤੁਸੀਂ ਜਾਓ ਅਸੀਂ ਨਾਲ ਦੀ ਨਾਲ ਟੀਮ ਲੈ ਕੇ ਭਾਨ ਜੀ ਵੀ ਆ ਗਏ ਸਾਰੀ ਟੀਮ ਨਾਲ ਦੀ ਨਾਲ ਔਕੇ ਤੇ ਪਹੁੰਚ ਗਏ ਥੈਂਕ ਯੂ